ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਸਾਰੇ ਠੀਕ ਹੋਵੋਗੇ। ਸਭ ਦਾ ਸਵਾਗਤ ਹੈ ParmPhysicalEducation ਤੇ, ਜਿੱਥੇ ਕਿ ਤੁਹਾਨੂੰ ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਦਿੱਤੀ ਜਾਂਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਾ ਦਿਨ ਹੈ, ਜਦੋਂ ਕਿ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਸੀਗਾ ਕੁਝ ਦਿਨ ਪਹਿਲਾਂ ਕਿ ਕਿਹਾ ਸੀ ਕਿ ਦੋ ਹਜ਼ਾਰ PTI ਦੇ ਬਾਰੇ Detail notification ਅਠਾਰਾਂ ਤਰੀਕ ਨੂੰ ਦਿੱਤਾ ਜਾਏਗਾ, ਤੇ ਦਿੱਤੀ ਹੋਈ ਡੇਟ ਦੇ ਮੁਤਾਬਕ ਹੀ ਸਰਕਾਰ ਨੇ ਅੱਜ ਜੋ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਤੇ ਬਹੁਤ ਸਾਰੇ ਦੋਸਤਾਂ ਦੀ ਜੋ ਚਿਹਰੇ ਤੇ ਖੁਸ਼ੀਆਂ ਹੈਗੀਆਂ ਤੇ ਬਹੁਤ ਸਾਰੇ ਦੋਸਤਾਂ ਨੂੰ ਨਮੋਸ਼ੀ ਦਾ ਜੋ ਮੂੰਹ ਦੇਖਣਾ ਪੈ ਰਿਹਾ, ਕਿਉਂਕਿ ਬਹੁਤ ਸਾਰੇ ਸਾਡੇ PhysicalEducation ਕੇਡਰ ਜੋ ਇਹਦੇ ਵਿੱਚ ਇਨਕਲੂਡ ਨਹੀਂ ਕੀਤੇ ਗਏ। ਤਾਂ ਜਿਹੜੇ ਜਿਹੜੇ ਇਨਕਲੂਡ ਕੀਤੇ ਗਏ ਆ, ਕਿਹੜੇ ਨਹੀਂ ਕੀਤੇ ਗਏ, ਫੁੱਲ ਡਿਟੇਲ ਅਸੀਂ ਜਾਣਕਾਰੀ ਲੈ ਕੇ ਆਏ ਹਾਂ ਲਾਈਵ ਤੁਹਾਡੇ ਨਾਲ। ਤਾਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਦੇ ਵਿੱਚ ਅੱਜ ਜੋ Detail notification ਆ ਚੁੱਕਿਆ ਹੈ, ਇਹਦੇ ਵਿੱਚ ਕਲੀਅਰ ਲਿਖਿਆ ਹੈ ਜਨਤਕ ਨਿਯੁਕਤੀਆਂ ਬਾਰੇ। Director of School Education Secondary Education Secondary Punjab ਦੇ ਮੀਮੋ ਨੰ ਅਮਲਾ ਨੰਬਰ ਜੋ ਹੈ ਇੰਨੇ ਜੇ ਮਿਤੀ ਪੱਚੀ ਚਾਰ ਦੋ ਹਜ਼ਾਰ ਪੱਚੀ ਰਾਹੀਂ ਸਕੂਲ ਸਿੱਖਿਆ ਵਿਭਾਗ ਦੇ ਦੋ ਹਜ਼ਾਰ PTI ਪ੍ਰਾਇਮਰੀ ਕਾਡਰ ਦੀਆਂ ਅਸਾਮੀਆਂ ਨੂੰ ਭਰਨ ਲਈ ਯੋਗ ਉਮੀਦਵਾਰਾਂ ਪਾਸੋਂ ਵਿਭਾਗ ਦੀ ਵੈਬਸਾਈਟ ਤੇ ਕੀ ਆ ਆਨਲਾਈਨ ਦਰਖਾਸਤਾਂ ਦੀ ਮੰਗ ਕੀਤੀ ਜਾਂਦੀ ਹੈ। ਤਾਂ ਇਹ ਮੰਗ ਕੀਤੀ ਜਾਂਦੀ ਹੈ ਜੀ ਤੇਈ ਸੱਤ ਦੋ ਹਜ਼ਾਰ ਪੱਚੀ ਤੋਂ ਬਾਈ ਅੱਠ ਦੋ ਹਜ਼ਾਰ ਪੱਚੀ ਤੱਕ ਕੀਤੀ ਜਾਂਦੀ ਹੈ। ਇਹਨਾਂ ਅਸਾਮੀਆਂ ਦੀ ਜੋ ਕੈਟਾਗਰੀ ਵਾਈਜ਼ ਵੰਡ ਹੈ, ਹੇਠ ਲਿਖੇ ਅਨੁਸਾਰ ਹੈ। ਤੇ ਦੋਸਤੋ, ਜਿਹੜੀ ਅਪਲਾਈ ਹੋਣ ਦੀ ਜੋ ਡੇਟ ਹੈ, ਆਉਣ ਵਾਲੇ ਦੋ ਤਿੰਨ ਦਿਨਾਂ ਬਾਅਦ ਸ਼ੁਰੂ ਹੋ ਜਾਣੀ ਹੈ। ਕਿਹੜੇ ਕਿਹੜੇ ਦੋਸਤ ਜਿਹੜੇ ਹੈਗੇ ਇਹਦੇ ਵਿੱਚ ਐਲੀਜੀਬਲ ਹੈਗੇ ਆ, ਕਿਹੜੇ ਕਿਹੜੇ ਅਪਲਾਈ ਕਰ ਸਕਦੇ ਆ, ਤਾਂ ਉਹ ਅਸੀਂ ਡਿਟੇਲ ਜਾਣਕਾਰੀ ਲੈ ਕੇ ਆਏ ਤੁਹਾਡੇ ਨਾਲ। ਤਾਂ ਸਾਡੇ ਨਾਲ ਤੁਸੀਂ ਲਾਈਵ ਜੁੜ ਜਾਓ ਤਾਂ ਕਿ ਅਸੀਂ ਤੁਹਾਨੂੰ ਡਿਟੇਲ ਜਾਣਕਾਰੀ ਦਾ ਦੇ ਦਈਏ ਤੇ ਇਹਦੇ ਇਸੇ ਚੈਨਲ ਤੇ ਦੱਸ ਦਈਏ ਤੁਹਾਨੂੰ, ParmPhysicalEducation ਤੇ ਅਸੀਂ ਡੇਲੀ ਸ਼ਾਮੀ ਜੁੜਦੇ ਹਾਂ ਪੰਜ ਵਜੇ ਲਾਈਵ ਅਤੇ ਤਿਆਰੀ ਕਰਾਉਂਦੇ ਹਾਂ ਦੋ ਹਜ਼ਾਰ PTI ਦੀ ਸਪੈਸ਼ਲ ਜੋ syllabus according and concept according ਤੇ ਨਾਲ ਹੀ ਨਾਲ ਉਹਨਾਂ ਦੇ ਐਮਸੀਕਿਊ ਤੇ ਪੀਵਾਈਕਿਊ। ਤੇ ਅਸੀਂ ਕਾਫੀ ਸਿਲੇਬਸ ਕਾਫੀ ਹੱਦ ਤੱਕ ਲਾਈਵ ਕਲਾਸਾਂ ਰਾਹੀਂ ਕਵਰ ਕਰਾ ਚੁੱਕੇ ਹਾਂ ਤੇ ਜੋ ਨਵਾਂ ਸਿਲੇਬਸ ਆਏਗਾ, ਉਹਨੂੰ ਅਪਡੇਟ ਨਾਲ ਕਰਕੇ ਉਹ ਵੀ ਐਡ ਔਨ ਕਰ ਦਿੱਤਾ ਜਾਏਗਾ। ਤਾਂ ਦੋਸਤੋ, ਜੇਕਰ ਤੁਸੀਂ ਵੀ ਦੋ ਹਜ਼ਾਰ PTI ਪੋਸਟਾਂ ਦੀ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਆਪਦੀ ਤਿਆਰੀ ਨੂੰ ਜੋ ਹੈ ਜਾਰੀ ਰੱਖ ਸਕਦੇ ਹੋ।
ਤਾਂ ਆਪਦੇ ਪੇਪਰਾਂ ਦੀ ਤਿਆਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਐਂਡ ਬੈਲ ਆਈਕਨ ਨੂੰ ਦਬਾ ਲਓ ਤਾਂ ਕਿ ਹਰ ਨੋਟੀਫਿਕੇਸ਼ਨ ਜੋ ਤੁਹਾਨੂੰ ਪਹਿਲ ਦੇ ਆਧਾਰ 'ਤੇ ਮਿਲ ਜਾਵੇ। ਤਾਂ ਅੱਗੇ ਗੱਲ ਕਰਦੇ ਹਾਂ ਅਸਾਮੀਆਂ ਦੀ ਜੋ ਵੰਡ ਹੈ, ਅਸਾਮੀਆਂ ਦੀ ਕੈਟਾਗਰੀ ਵਾਈਜ਼ ਜੋ ਵੰਡ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ PTI ਜੋ ਪੋਸਟਾਂ ਹੈਗੀਆਂ, ਟੋਟਲ ਜਿਹੜੀਆਂ ਪੋਸਟਾਂ ਦੋ ਹਜ਼ਾਰ ਹੀ ਕੱਢੀਆਂ ਸਰਕਾਰ ਨੇ, ਦੋ ਹਜ਼ਾਰ ਹੀ ਕਿਹਾ ਗਿਆ ਸੀ। ਅਤੇ ਇਹਦੇ ਵਿੱਚ ਕੀ ਆ, ਜਨਰਲ ਕੈਟਾਗਰੀ ਦੀ ਗੱਲ ਕਰੀਏ ਤਾਂ ਸੱਤ ਸੌ ਅੱਸੀ ਪੋਸਟਾਂ ਉਹਨਾਂ ਦੇ ਹਿੱਸੇ ਆਈਆਂ, ਜਿਹਦੇ ਵਿੱਚ ਦੋ ਸੌ ਵੀਹ ਵੂਮੈਨ ਲਈ ਵੈਕੈਂਸੀ ਰਿਜ਼ਰਵ ਹੈਗੀ ਆ। ਮੀਨ ਦੋ ਸੌ ਵੀਹ ਵੈਕੈਂਸੀ ਵੂਮੈਨ ਲਈ ਭਰ ਸਕਦੇ ਆ ਉਹ, ਅਤੇ ਸੱਤ ਸੌ ਅੱਸੀ ਵਿੱਚੋਂ ਦੋ ਸੌ ਵੀਹ ਕੱਢ ਦਿੱਤਾ ਜਾਵੇਗਾ। ਠੀਕ ਹੈ ਜੀ। ਇਸੇ ਤਰੀਕੇ ਨਾਲ ਜੋ ਰਿਜ਼ਰਵ ਕੈਟਾਗਰੀਆਂ ਹੈਗੀਆਂ, ਐਸ ਸੀ ਵਿੱਚ ਐਮ ਬੀ ਹੁੰਦੇ ਆ ਕੁਛ, ਆਰ ਓ ਐਸ ਸੀ ਹੁੰਦੇ ਹਨ, ਉਹਨਾਂ ਵਿੱਚ ਜਿਹੜੀ ਹੈ ਦੋ ਸੌ ਪੋਸਟ ਐਮ ਬੀ ਲਈ ਆ ਅਤੇ ਉਹਨਾਂ ਵਿੱਚੋਂ ਅੱਸੀ ਪੋਸਟ ਰਿਜ਼ਰਵ ਹੈ ਵੂਮੈਨ ਲਈ, ਅਤੇ ਦੋ ਸੌ ਪੋਸਟਾਂ ਜੋ ਹੈਗੀਆਂ ਆਰ ਓ ਐਸ ਸੀ ਲਈ ਹੈ, ਜਿਹਦੇ ਵਿੱਚੋਂ ਅੱਸੀ ਪੋਸਟਾਂ ਫਿਰ ਫੀਮੇਲ ਲਈ ਰਿਜ਼ਰਵ ਹੈਗੀਆਂ। ਅੱਗੇ ਗੱਲ ਕਰਦੇ ਹਾਂ ਬੀ ਸੀ ਕੈਟਾਗਰੀ ਦੀ। ਬੀ ਸੀ ਕੈਟਾਗਰੀ ਵਿੱਚ ਇਹਨਾਂ ਨੇ ਵੀ ਦੋ ਸੌ ਪੋਸਟ ਦਿੱਤੀ ਹੈ। ਅਗੇਨ ਦੋ ਸੌ ਪੋਸਟ, ਅੱਸੀ ਪੋਸਟਾਂ ਅਗੇਨ ਵੂਮੈਨ ਲਈ ਜੋ ਹੈ ਫੀਮੇਲ ਲਈ ਰਿਜ਼ਰਵ ਰੱਖ ਦਿੱਤੇ ਹੈਗੇ। ਅੱਗੇ ਗੱਲ ਕਰਦੇ ਹਾਂ ਜੀ ਐਕਸ ਸਰਵਿਸਮੈਨ ਜੋ ਹੈਗੇ ਆ, general S C, S C R O ਅਤੇ ਬੀ ਸੀ, ਤਾਂ ਇਹ ਜਨਰਲ ਵਿੱਚ ਇੱਕ ਸੌ ਚਾਲੀ ਹੈ ਜਿਹੜੇ ਐਕਸ ਸਰਵਿਸਮੈਨ ਆ, ਉਹਨਾਂ ਦੇ ਜੋ ਫੈਮਿਲੀ ਮੈਂਬਰ ਭਰ ਸਕਦੇ ਆ। ਚਾਲੀ ਐਸ ਸੀ ਐਮ ਬੀ ਔਰ ਐਸ ਸੀ ਆਰ ਓ ਚਾਲੀ ਅਤੇ ਚਾਲੀ ਹੀ ਬੀ ਸੀ ਆ। ਅਤੇ ਇਹਨਾਂ ਵਿੱਚ ਜੋ ਹੈ ਜਨਰਲ ਵਿੱਚ ਅੱਸੀ ਰਿਜ਼ਰਵ ਹੈ ਫੀਮੇਲ ਲਈ, ਅਤੇ but M B R O ਅਤੇ ਐਸ ਸੀ ਆਰ ਓ ਲਈ ਜਾਂ ਬੀ ਸੀ ਲਈ ਕੋਈ ਰਿਜ਼ਰਵ ਨਹੀਂ ਹੈ ਫੀਮੇਲ ਲਈ। ਠੀਕ ਹੈ ਜੀ। ਅਤੇ ਸਪੋਰਟਸ ਕੈਟਾਗਰੀ ਦੀ ਗੱਲ ਕਰੀਏ, ਜੇਕਰ ਕਿਸੇ ਕੋਲ ਸਪੋਰਟਸ ਦੇ ਸਰਟੀਫਿਕੇਟ ਹੈਗੇ, ਗ੍ਰੇਡੇਸ਼ਨ ਹੈਗੀ ਆ, ਤਾਂ ਉਹ ਵੀ ਜਨਰਲ ਦੀਆਂ ਜਿਹੜੀਆਂ ਪੋਸਟਾਂ ਚਾਲੀ ਹੈਗੀਆਂ ਜੀ, ਐਸ ਸੀ ਐਮ ਬੀ ਦੀਆਂ ਦਸ ਹੈਗੀਆਂ ਜੀ, ਐਸ ਸੀ ਆਰ ਓ ਦੀਆਂ ਦਸ ਹੈਗੀਆਂ। ਤਾਂ ਇਹਦੇ ਵਿੱਚ ਵੀਹ ਜੋ ਰਿਜ਼ਰਵ ਹੈ ਫੀਮੇਲ ਲਈ, ਜੋ ਜਨਰਲ ਚਾਲੀ ਪੋਸਟਾਂ ਵਿੱਚੋਂ। ਤਾਂ ਇਸ ਤਰੀਕੇ ਨਾਲ ਅਸੀਂ ਜੋ ਹੈ ਫਿਜ਼ੀਕਲ ਹੈਂਡੀਕੈਪਸ ਦੀ ਗੱਲ ਕਰੀਏ, ਜਿਹਦੇ ਵਿੱਚ ਵਿਜ਼ੂਅਲ ਇੰਪੇਅਰਡ ਜਿਹੜੇ ਹੈਗੇ ਆ ਵੀਹ ਪੋਸਟ ਹੈਗੀ ਹੈ ਅਤੇ ਪੰਜ ਫੀਮੇਲ ਲਈ ਹੈਗੀ ਹੈ। ਹੀਅਰਿੰਗ ਇੰਪੇਅਰਡ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਸੁਣਾਈ ਨਹੀਂ ਦਿੰਦਾ, ਅਤੇ ਉਹਨਾਂ ਵਿੱਚੋਂ ਪੰਜ ਫੀਮੇਲ ਲਈ ਹੈ। ਔਰਥੋ ਔਰਥੋ ਵਿੱਚ ਜਿਹੜੀ ਕੈਟਾਗਰੀ ਵਿੱਚ ਵੀਹ ਪੋਸਟਾਂ ਆਉਂਦੀਆਂ ਹਨ ਅਤੇ ਉਹਦੇ ਵਿੱਚੋਂ ਪੰਜ ਜਿਹੜੀਆਂ ਫੀਮੇਲ ਲਈ ਰਿਜ਼ਰਵ ਆ। I D M B ਲਈ ਹੈ ਜੋ ਵੀਹ ਹੈ ਅਤੇ ਇਹਦੇ ਵਿੱਚ ਪੰਜ ਫੀਮੇਲ ਲਈ ਹੈ। ਫਰੀਡਮ ਫਾਈਟਰ ਦੀ ਗੱਲ ਕਰੀਏ, ਫਰੀਡਮ ਫਾਈਟਰ ਜੋ ਹੈ ਵੀਹ ਪੋਸਟਾਂ ਅਤੇ ਉਹਦੇ ਵਿੱਚ ਦਸ ਰਿਜ਼ਰਵ ਹੈ ਫੀਮੇਲ ਲਈ। ਇਕਨੋਮਿਕਲ ਵੀਕਰ ਹੈ ਜੋ ਈ ਡਬਲਿਊ ਐਸ ਦਾ, ਤੁਸੀਂ ਦੇਖਿਆ ਹੋਵੇਗਾ ਪਿੱਛੇ ਜਿਹੇ ਬਹੁਤ ਜ਼ਿਆਦਾ ਪ੍ਰਚਾਰ ਹੋਇਆ ਸੀ ਕਿ ਈ ਡਬਲਯੂ ਐਸ ਜੋ ਹੈ ਇੱਕ ਸਰਟੀਫਿਕੇਟ ਬਣਦਾ ਹੈ, ਜਿਹੜੇ ਕਿ ਇਕਨੋਮਿਕਲੀ ਵੀਕਰ ਸੈਕਸ਼ਨ ਹੁੰਦੇ ਆ ਉਹਨਾਂ ਲਈ, ਉਹਨਾਂ ਦੀਆਂ ਦੋ ਸੌ ਪੋਸਟਾਂ ਰੱਖੀਆਂ ਗਈਆਂ ਤੇ ਇਹਦੇ ਵਿੱਚੋਂ ਸੱਠ ਰਿਜ਼ਰਵ ਕੈਟਾਗਰੀ ਲਈ ਹੈ। ਤੇ ਟੋਟਲ ਜੇ ਗੱਲ ਕਰੀਏ, ਦੋ ਹਜ਼ਾਰ ਪੀਟੀਆਈ ਪੋਸਟਾਂ ਟੋਟਲ ਹੈਗੀਆਂ ਤੇ ਉਹਦੇ ਵਿੱਚੋਂ ਛੇ ਸੌ ਪੰਜਾਹ ਫੀਮੇਲ ਲਈ ਰਿਜ਼ਰਵ ਰੱਖੀਆਂ ਗਈਆਂ ਹਨ। ਮਤਲਬ ਕਿ ਤੇਰ੍ਹਾਂ ਸੌ ਤੇਰ੍ਹਾਂ ਸੌ ਪੰਜਾਹ ਜਿਹੜੀਆਂ ਹੈਗੀਆਂ ਉਹ ਮੇਲ ਕੈਟਾਗਰੀ ਲਈ ਭਰ ਸਕਦੇ ਆ ਅਲੱਗ-ਅਲੱਗ ਕੈਟਾਗਰੀ ਵਿੱਚ। ਤਾਂ ਇਹ ਸੀ ਪੋਸਟਾਂ ਦੀ ਜੋ ਡਿਵਾਈਡੇਸ਼ਨ, ਦੋ ਹਜ਼ਾਰ ਪੀਟੀਆਈ ਕਿਹੜੇ ਕਿਹੜੇ ਕੈਟਾਗਰੀ ਵਿੱਚ ਡਿਵਾਈਡ। ਮੇਨ ਗੱਲ ਕਰਦੇ ਹਾਂ ਐਜੂਕੇਸ਼ਨ ਦੀ, ਵਿਦਿਅਕ ਯੋਗਤਾ ਕੀ ਕੀ ਮੰਗੀ ਗਈ ਹੈ, ਜਿਹਦੇ ਵਿੱਚ ਕਾਫੀ ਕਨਫਿਊਜ਼ਨ ਸੀ ਦੋਸਤਾਂ ਨੂੰ ਕਿ ਇਹਦੇ ਵਿੱਚ ਬੀਪੀਐਡ ਨੂੰ ਇਨਕਲੂਡ ਕੀਤਾ ਜਾਏਗਾ ਜਾਂ ਐਮਪੀਐਡ ਨੂੰ ਇਨਕਲੂਡ ਕੀਤਾ ਜਾਏਗਾ ਜਾਂ ਫਿਰ ਸੀਪੀਐਡ, ਡੀਪੀਐਡ ਨੂੰ ਹੀ ਰੱਖਿਆ ਜਾਏਗਾ। ਇਹ ਕਲੀਅਰ ਹੋ ਗਿਆ ਨੋਟੀਫਿਕੇਸ਼ਨ ਤੋਂ। ਤਾਂ ਇਹਦੇ ਵਿੱਚ ਵਿਦਿਅਕ ਯੋਗਤਾ ਜਿਹੜੀ ਹੈ, Punjab State Elementary Education Physical Training Instructor ਜੋ ਹੈ ਰੱਖੇ ਗਏ ਆ, ਸਰਵਿਸ ਰੂਲ ਦੋ ਹਜ਼ਾਰ ਤੇਈ ਵਿੱਚ ਜੋ ਬਣੇ ਸੀ, and Punjab State Elementary Education Physical Training Instructor Service First Amendment Rules, ਜੋ ਫਸਟ ਅਮੈਂਡਮੈਂਟ ਹੋਈ ਹੈ ਦੋ ਹਜ਼ਾਰ ਪੱਚੀ ਵਿੱਚ, ਤੇ ਦੋ ਹਜ਼ਾਰ ਤੇਈ ਵਿੱਚ ਇਹ ਰੂਲ ਬਣੇ ਆ ਤੇ ਦੋ ਹਜ਼ਾਰ ਪੱਚੀ ਵਿੱਚ ਫਸਟ ਅਮੈਂਡਮੈਂਟ ਅਨੁਸਾਰ ਹੋ ਜੋ ਹੇਠ ਲਿਖੇ ਵਿੱਚ ਜਿਹੜੀ ਦੋ ਹਜ਼ਾਰ ਪੱਚੀ ਵਿੱਚ ਜਿਹੜੀ ਹੁਣ ਕਾਫੀ ਦੋਸਤਾਂ ਨੇ ਰਿਟ ਪਾਈ ਸੀ, ਕੇਸ ਕੀਤਾ ਸੀ ਕਿ ਸਾਨੂੰ ਬੀਪੀਐਡ ਨੂੰ ਇਨਕਲੂਡ ਕੀਤਾ ਜਾਵੇ, ਉਹਨਾਂ ਨੂੰ ਨਿਰਾਸ਼ਾ ਦਾ ਮੂੰਹ ਦੇਖਣਾ ਪਿਆ। ਕਿਤੇ ਨਾ ਕਿਤੇ ਉਹ ਸਾਡਾ ਕੇਡਰ ਗੁੱਸੇ ਹੈਗਾ, ਹੋਣਾ ਵੀ ਚਾਹੀਦਾ, ਕਿਉਂਕਿ ਪਹਿਲਾਂ ਰੂਲ ਅਲੱਗ ਆਉਂਦੇ ਆ, ਉਹਦੇ ਅਕੋਰਡਿੰਗ ਪ੍ਰਿਪੇਅਰ ਹੋ ਜਾਂਦੇ ਆ ਤੇ ਫਿਰ ਦੂਸਰੇ ਤਰੀਕੇ ਨਾਲ ਬਦਲੇ ਜਾਂਦੇ ਆ ਨਾ। ਚਲੋ, ਸਰਕਾਰਾਂ ਦੀਆਂ ਪਾਲਿਸੀਆਂ ਤੇ ਬੀਪੀਐਡ ਵਾਲੇ ਵੀ ਦੋਸਤ ਨਿਰਾਸ਼ ਨਾ ਹੋਣ, ਉਹਨਾਂ ਲਈ ਮਾਸਟਰ ਕੇਡਰ ਬਹੁਤ ਜਲਦੀ ਆਉਣ ਵਾਲਾ ਹੈ। ਇਸ ਤੋਂ ਬਾਅਦ ਇਨ ਦਾ ਪੰਜਾਬ ਸਟੇਟ ਐਲੀਮੈਂਟਰੀ, ਇੱਕ ਮੈਨੂੰ ਗੱਲ ਸਮਝ ਨਹੀਂ ਲੱਗੀ ਪੰਜਾਬ ਸਰਕਾਰ ਦੀ। ਵੈਸੇ ਤਾਂ ਕਹਿੰਦੇ ਆ ਪੰਜਾਬੀ ਨੂੰ ਉਹ ਹੋਰ ਜ਼ਿਆਦਾ ਪ੍ਰਚਲਿਤ ਕਰ ਰਿਹਾ, ਮੂਹਰੇ ਲੈ ਕੇ ਆ ਰਿਹਾ, ਪਰ ਜਿਹੜਾ ਸਾਰਾ ਨੋਟੀਫਿਕੇਸ਼ਨ ਉਹਨਾਂ ਨੇ ਇੰਗਲਿਸ਼ ਵਿੱਚ ਦਿੱਤਾ ਹੈ। ਤਾਂ ਇਹ ਕਿਤੇ ਨਾ ਕਿਤੇ ਗੱਲ ਸੋਚਣ ਵਾਲੀ ਹੈ ਕਿ ਪੰਜਾਬ ਸਰਕਾਰ ਦੀਆਂ ਪੋਸਟਾਂ ਹੋਣ ਤੇ ਜਿੱਥੇ ਪੰਜਾਬੀ ਨੂੰ ਉਹ ਮਾਂ ਬੋਲੀ ਦੇ ਰੂਪ ਵਿੱਚ ਅੱਗੇ ਲੈ ਕੇ ਆਉਣੇ ਚਾਹੁੰਦੇ, ਤੇ ਉਹਨਾਂ ਨੇ ਹੀ ਇਸ ਨੂੰ ਇੰਗਲਿਸ਼ ਵਿੱਚ ਕਨਵਰਟ ਕੀਤਾ ਹੋਇਆ ਹੈ ਨਾ। ਚਲੋ, ਮੇਨ ਗੱਲ ਕਰਦੇ ਹਾਂ ਜੋ ਸਾਡੀ PhysicalEducation ਦੀਆਂ ਜਿਹੜੀਆਂ ਡਿਟੇਲਸ ਬਾਰੇ ਕਿ ਕੌਣ ਕੌਣ ਇਹਦੇ ਵਿੱਚ ਐਲੀਜੀਬਲ ਹੈਗੇ ਆ, ਕੀ ਵਿਦਿਅਕ ਯੋਗਤਾ ਹੈਗੀ ਆ, ਗੱਲ ਉਹਦੀ ਕਰਦੇ ਹਾਂ ਮੇਨ। ਤਾਂ ਇਹਦੇ ਵਿੱਚ ਜੋ ਹੈ in in the Punjab Elementary Education Physical Training Instructor Rules ਜੋ ਹੈ Refer ਜੋ ਕੀਤੇ ਗਏ said the rules of six for the sub rules three ਵਿੱਚ, ਤੇ ਇਹ ਵਿੱਚ ਜਿਹੜੀਆਂ ਅਮੈਂਡਮੈਂਟ ਕੀਤੀ ਗਈਆਂ, ਉਹਦੇ ਕੈਟਾਗਰੀ ਲਿਖੀ ਗਈ ਹੈ। ਤੇ ਮੇਨ ਹੈਗਾ, no person shall be appointed the service by way the direct appointment. Direct appointment ਨਹੀਂ ਰੱਖਿਆ ਜਾ ਸਕਦਾ unless the qualify of the written test followed by the physical eligibility test to be conducted by the recruiting agency of the Education Recruitment Directorate as the specific by the government from time to time. ਤਾਂ ਇਹਨਾਂ ਨੇ ਕਲੀਅਰ ਕਰ ਦਿੱਤਾ ਕਿ ਕਿਸੇ ਦੀ ਵੀ ਡਾਇਰੈਕਟ ਭਰਤੀ ਨਹੀਂ ਹੋਏਗੀ। ਜੋ ਵੀ ਉਹਨਾਂ ਦਾ ਰਿਟਨ ਟੈਸਟ ਹੋਏਗਾ, ਫਿਜ਼ੀਕਲ ਟੈਸਟ ਹੋਏਗਾ ਤੇ ਇੱਕ ਜਿਹੜੀ ਏਜੰਸੀ ਸਪੈਸ਼ਲ ਇੱਕ ਕ੍ਰਾਈਟੀਰੀਆ ਬਣਾਏਗੀ, ਉਹਨੂੰ ਫੋਲੋ ਕਰਨਾ ਹੋਏਗਾ and syllabus appropriate for the post and the other recruitment test be related decision not are specified in these rules. ਤੇ ਇਹਦੇ ਵਿੱਚ ਜਿਹੜੇ ਹੈ ਸਿਲੇਬਸ ਨੂੰ ਇਨਕਲੂਡ ਨਹੀਂ ਕੀਤਾ ਗਿਆ ਸਪੈਸੀਫਾਈਡ ਨੂੰ। ਹਾਂਜੀ ਅਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਅਮਨਪ੍ਰੀਤ ਜੀ। ਅਸੀਂ ਪਹਿਲਾਂ ਡਿਸਕਸ ਕਰ ਰਹੇ ਹਾਂ ਜੋ ਅੱਜ ਦੇ ਰੂਲਸ ਆਏ ਹਨ। ਹਾਂਜੀ ਬੀਮਾ ਜੀ, ਹੈਲੋ। ਤਾਂ ਡਿਸਕਸ ਕਰ ਰਹੇ ਹਾਂ ਅਸੀਂ ਦੋ ਹਜ਼ਾਰ ਪੀਟੀਆਈ ਦਾ ਜੋ ਨੋਟੀਫਿਕੇਸ਼ਨ ਆ ਰਿਹਾ ਹੈ, ਉਹਦੇ ਬਾਰੇ ਡਿਟੇਲ, ਕੌਣ ਕੌਣ ਇਹਦੇ ਵਿੱਚ ਐਲੀਜੀਬਲ ਹੈ, ਕੀ ਕੀ ਇਹਨਾਂ ਨੇ ਕ੍ਰਾਈਟੀਰੀਆ ਮੰਗਿਆ ਹੈ, ਮੇਨ ਗੱਲ ਉਹ ਕਰਦੇ ਹਾਂ। ਤਾਂ ਇਹਦੇ ਵਿੱਚ ਜੋ ਮੇਨਲੀ ਲਿਖਿਆ ਗਿਆ ਕਿ prescribe the index appendix of the B uh, application of the physical eligibility test and the conduct for the person with the disability shall be as per the instruction of the Department Social Security and Women Child Development. ਤਾਂ ਜੇਕਰ ਇਹਨਾਂ ਟੈਸਟ ਵਿੱਚ ਮਤਲਬ ਕਿ ਜੋ ਪੋਸਟਾਂ ਆਈਆਂ, ਸਾਰੇ ਕੈਟਾਗਰੀ ਲਈ ਆਈਆਂ, ਹੈਂਡੀਕੈਪ ਲਈ ਵੀ ਆਈਆਂ, ਠੀਕ ਹੈ, ਔਰਥੋ ਲਈ ਵੀ ਆਈਆਂ, ਹੀਅਰਿੰਗ ਇੰਪੇਅਰਡ ਵੀ ਜੋ ਆਈਆਂ ਅਤੇ ਵਿਜ਼ੂਅਲ ਇੰਪਾਇਰਮੈਂਟ ਲਈ ਵੀ ਆਈਆਂ, ਉਹਨਾਂ ਦਾ ਜੋ ਫਿਜ਼ੀਕਲ ਟੈਸਟ ਲੈਣਾ ਹੈ, ਉਹ ਇਹ ਡਿਪਾਰਟਮੈਂਟ ਡਿਸਾਈਡ ਕਰੇਗਾ ਕਿ ਕਿਸ ਤਰ੍ਹਾਂ ਦਾ ਟੈਸਟ ਲੈਣਾ, ਉਹਨਾਂ ਦਾ ਅਲੱਗ ਕ੍ਰਾਈਟੀਰੀਆ ਹੋਏਗਾ। ਠੀਕ ਹੈ ਜੀ। ਅਤੇ ਬਾਕੀ ਨਾਰਮਲ ਬੰਦਿਆਂ ਲਈ ਇਹਨਾਂ ਨੇ ਕ੍ਰਾਈਟੀਰੀਆ ਦੱਸਿਆ ਹੋਇਆ, ਨੀਚੇ ਆਪਾਂ ਉਹਨਾਂ ਦੀ ਡਿਸਕਸ ਵੀ ਕਰਾਂਗੇ। ਇਹਨਾਂ ਰੂਲਸ ਵਿੱਚ ਕਿਹਾ ਗਿਆ ਹੈ ਕਿ under the column five against the serial number one for the given given entries for the following entry shall be submitted, namely. ਹਾਂਜੀ ਹਾਂਜੀ ਬੋਲੋ ਭੀਮਾ ਜੀ। ਜੋ ਵਿਦਿਅਕ ਯੋਗਤਾ ਹੈਗੀ ਹੈ, the candidates who have done the plus two qualification with the at least two year diploma or certificate, certificate means C P Ed in physical education and diploma in physical education or certificate of the physical education, means D P Ed and C P Ed ਨੂੰ ਇਨਕਲੂਡ ਕੀਤਾ ਗਿਆ ਹੈ।
ਭੀਮਾ ਜੀ, ਬਹੁਤ ਜਲਦੀ ਤੁਹਾਨੂੰ ਇਸ ਚੈਨਲ ਤੇ ਜੋ ਸਿਲੇਬਸ ਵੀ ਅਸੀਂ ਦੱਸਾਂਗੇ। ਜਿਵੇਂ ਹੀ ਸਾਨੂੰ ਸਿਲੇਬਸ ਮਿਲੇਗਾ, ਅਸੀਂ ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗੇ। ਤਾਂ ਮੇਨ ਗੱਲ ਇਹ ਹੈ ਕਿ ਇਹਨਾਂ ਵਿੱਚ ਸੀਪੀਐਡ ਤੇ ਡੀਪੀਐਡ ਨੂੰ ਇਨਕਲੂਡ ਕੀਤਾ ਗਿਆ ਹੈ ਔਰ have the done this course with any others nomenclatures ਜੋ ਹੈ ਕਲੇਚਰਸ ਵੀ ਇਸ ਕੋਰਸ ਨੂੰ ਕਿਸੇ ਹੋਰ ਤਰੀਕੇ ਨਾਲ ਕੀਤਾ ਗਿਆ ਹੈ, ਬਟ ਉਹ ਸੀਪੀਐਡ ਤੇ ਡੀਪੀਐਡ ਵਿੱਚ ਹੀ ਇਨਕਲੂਡ ਹੁੰਦਾ ਹੈ, ਤਾਂ ਉਹ ਵੀ ਇਹਦੇ ਵਿੱਚ ਕੀ ਆ, ਐਲੀਜੀਬਲ ਹੈਗੇ ਆ। ਠੀਕ ਹੈ ਜੀ। ਤਾਂ ਇੱਥੇ ਜੋ ਹੈ ਬੀਪੀਐਡ ਵਾਲੇ ਕੈਂਡੀਡੇਟਸ ਨੂੰ ਕਿਤੇ ਨਾ ਕਿਤੇ ਨਿਰਾਸ਼ਾ ਦੇਖਣੀ ਪੈ ਰਹੀ ਹੈ ਕਿ ਉਹਨਾਂ ਨੂੰ ਇਨਕਲੂਡ ਨਹੀਂ ਕੀਤਾ ਗਿਆ। ਬਹੁਤ ਹੀ ਜ਼ਿਆਦਾ ਜੱਦੋ ਜਹਿਦ, ਬਹੁਤ ਹੀ ਜ਼ਿਆਦਾ ਸੰਘਰਸ਼ ਹੋਣ ਤੋਂ ਬਾਅਦ ਵੀ ਸਰਕਾਰ ਨੇ ਜੋ ਆਪਦੇ ਰੂਲਸ ਆ ਉਹ ਪੱਕੇ ਰੱਖੇ ਆ। ਠੀਕ ਹੈ ਜੀ। ਤੇ ਇਸ ਵਿੱਚ ਇਕੱਲੇ ਸੀਪੀਐਡ ਤੇ ਡੀਪੀਐਡ ਵਾਲਿਆਂ ਨੂੰ ਹੀ ਮੌਕਾ ਦਿੱਤਾ ਗਿਆ ਹੈ। The criteria of the physical eligibility test is the qualified test, which shall be comprise five components of the specific table below. ਤਾਂ ਇਹਦੇ ਵਿੱਚ ਜੋ ਹੈ ਫਿਜ਼ੀਕਲ ਐਲੀਜੀਬਿਲਟੀ ਟੈਸਟ ਦਿੱਤਾ ਗਿਆ, ਜਿਹਨੂੰ ਕੁਆਲੀਫਾਈ ਟੈਸਟ ਕਿਹਾ ਜਾਂਦਾ ਹੈ, ਉਹ ਕਰਨਾ ਜ਼ਰੂਰੀ ਹੈ ਕੰਪਲੀਟ। ਤਾਂ ਜੋ ਇਹਨਾਂ ਨੇ ਨੀਚੇ ਦਿੱਤਾ ਹੋਇਆ ਹੈ, ਮੇਲ ਲਈ ਜੋ ਹੈ ਤੇ ਫੀਮੇਲ ਲਈ ਅੱਡੋ ਅੱਡ। ਫਿਜ਼ੀਕਲ, ਕਾਫੀ ਦੋਸਤਾਂ ਨੂੰ ਸੀ ਕਿ ਫਿਜ਼ੀਕਲ ਜੋ ਟੈਸਟ ਹੈ ਉਹ ਕਿਵੇਂ ਹੋਏਗਾ, ਕੀ ਕੀ ਹੋਏਗਾ, ਤਾਂ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਇਹਦੇ ਵਿੱਚ ਜੋ ਹੈ ਮੇਲ ਲਈ ਤੀਹ ਮੀਟਰ ਜੋ flying start for the speed five second, ਤੀਹ ਮੀਟਰ ਦੀ ਜੋ ਹੈ ਸਪ੍ਰਿੰਟ ਕਹਿ ਸਕਦੇ ਹਾਂ, ਸਪ੍ਰਿੰਟ ਰੇਸ ਹੁੰਦੀ ਹੈ, ਸਪ੍ਰਿੰਟ ਰੇਸ। ਠੀਕ ਹੈ ਜੀ। ਪੰਜ ਸੈਕਿੰਡ ਵਿੱਚ ਕੰਪਲੀਟ ਕਰਨੀ ਆ, ਉਹ ਲੱਗਣੀ ਹੈ। ਤੇ ਐਂ ਜੋ ਲੜਕੀਆਂ ਲਈ ਹੈ ਤੀਹ ਮੀਟਰ ਫਲਾਈਂਗ ਸਟਾਰਟ ਹੈ ਸਪੀਡ ਦੇ ਨਾਲ, ਉਹਨਾਂ ਦਾ ਟਾਈਮ ਜੋ ਪੰਜ ਪੁਆਇੰਟ ਅੱਸੀ ਸੈਕਿੰਡ ਦਾ ਰੱਖਿਆ ਗਿਆ, ਮੀਨਸ ਅੱਸੀ ਜੋ ਮਾਈਕਰੋ ਸੈਕਿੰਡ ਵਧਾ ਦਿੱਤੇ ਗਏ ਆ, ਲਗਭਗ ਛੇ ਸੈਕਿੰਡ ਦੇ ਨੀਅਰ ਨੀਅਰ ਪਹੁੰਚ ਜਾਂਦਾ। ਉਸ ਤੋਂ ਅੱਗੇ ਦੀ ਗੱਲ ਕਰੀਏ, ਸਟੈਂਡਿੰਗ ਬਰੋਡ ਜੰਪ, ਖੜੇ ਖੜੇ ਜਿਹੜਾ ਜੰਪ ਲਗਾਉਣਾ ਹੁੰਦਾ ਦਾ ਫॉर the explosive strength, ਜਿਹੜੀਆਂ ਪੱਟਾਂ ਦੀ ਜਾਂ ਲੱਤਾਂ ਦੀ ਜਾਨ ਮਾਪਣ ਲਈ ਹੈ, ਉਹ ਇੱਕ ਪੁਆਇੰਟ ਚਾਲੀ ਮੀਟਰ, ਠੀਕ ਹੈ ਜੀ, ਲਗਭਗ ਪੰਜ ਫੁੱਟ ਦੇ ਲਗਭਗ ਉਹਨਾਂ ਨੂੰ ਮਾਰਨਾ ਪਊਗਾ। ਸਾਢੇ ਚਾਰ ਪੰਜ ਫੁੱਟ ਬਣਦਾ ਹੈ ਜੋ ਇੱਕ ਪੁਆਇੰਟ ਚਾਲੀ ਮੀਟਰ ਹੈ, ਤਾਂ ਉਹਦੇ ਉਹ ਬਰੋਡ ਜੰਪ ਲਗਾਉਣਾ ਪਏਗਾ। ਸੇਮ ਲੇਡੀਜ਼ ਦੀ ਫੀਮੇਲ ਲਈ ਇੱਕ ਪੁਆਇੰਟ ਦੋ ਮੀਟਰ ਦਾ ਜੋ ਬਰੋਡ ਜੰਪ ਹੈ। ਸ਼ਟਲ ਰਨ ਹੈ ਫॉर the agility check ਲਈ ਛੇ ਮਲਟੀਪਲਾਈ ਦਸ ਮੀਟਰ ਫॉर the agility, ਇਹ ਸਤਾਰਾਂ ਪੁਆਇੰਟ ਪੰਜ ਪੰਜਾਹ ਸੈਕਿੰਡ ਵਿੱਚ ਕੰਪਲੀਟ ਕਰਨੀ ਸ਼ਟਲ ਰਨ। ਬਹੁਤ ਹੀ ਅੱਛੀ ਤਰੀਕੇ ਨਾਲ ਜਾਣਦੇ ਆ ਜੋ PhysicalEducation ਕੇਡਰ ਹੈਗੇ ਆ। ਤਾਂ ਇਸੇ ਤਰੀਕੇ ਨਾਲ ਫੀਮੇਲ ਦੀ ਸ਼ਟਲ ਰਨ ਹੈ, ਉਹ ਹੈਗੀ ਅਠਾਰਾਂ ਪੁਆਇੰਟ ਪੰਜਾਹ ਸੈਕਿੰਡ ਵਿੱਚ। ਉਸ ਤੋਂ ਬੈਂਡ ਐਂਡ ਰੀਚ ਟੈਸਟ ਹੈ ਫਲੈਕਸੀਬਿਲਿਟੀ ਚੈੱਕ ਕਰਨ ਲਈ, ਦੋ ਸੈਂਟੀਮੀਟਰ ਦਾ ਜੋ ਹੈ ਬੈਂਡ ਐਂਡ ਰੀਚ ਟੈਸਟ ਹੋਊਗਾ, ਠੀਕ ਹੈ ਜੀ। ਮੇਲ ਲਈ ਵੀ ਤੇ ਫੀਮੇਲ ਲਈ ਵੀ ਸੇਮ ਦੋ ਸੈਂਟੀਮੀਟਰ ਤੇ ਦੋ ਸੈਂਟੀਮੀਟਰ ਦਾ। ਤੇ ਲਾਸਟ ਤੇ ਜੋ ਸਭ ਤੋਂ ਮੇਨ ਹੈ, ਉਹ ਹੈ ਸੋਲਾਂ ਸੌ ਮੀਟਰ ਰਨ ਅੱਠ ਮਿੰਟ ਵਿੱਚ ਤੇ ਫੀਮੇਲ ਲਈ ਸੋਲਾਂ ਸੌ ਮੀਟਰ ਰਨ ਨੌਂ ਮਿੰਟ ਤੀਹ ਸੈਕਿੰਡ ਵਿੱਚ ਉਹਨਾਂ ਨੇ ਕੰਪਲੀਟ ਕਰਨੀ ਹੋਏਗੀ। ਮਤਲਬ ਕਿ ਫੀਮੇਲ ਨੂੰ ਡੇਢ ਮਿੰਟ ਐਕਸਟਰਾ ਦਿੱਤਾ ਗਿਆ according to physical capacity, according to physical difference। ਤਾਂ ਸੋਲਾਂ ਸੌ ਮੀਟਰ, ਇਹ ਪੰਜ ਜੋ ਫਿਜ਼ੀਕਲ ਟੈਸਟ ਦੇ ਕ੍ਰਾਈਟੀਰੀਆ ਹੈਗੇ, ਇਹ ਕਲੀਅਰ ਕਰਨੀ ਵੀ ਜ਼ਰੂਰੀ ਹੈ। ਨਾਲ ਨਾਲ ਉਹਨਾਂ ਦਾ ਰਿਟਨ ਟੈਸਟ ਵੀ ਹੋਣਾ ਕਲੀਅਰ ਹੋਣਾ ਜ਼ਰੂਰੀ ਹੈ, ਉਹਦੀ ਮੈਰਿਟ ਬਣੇਗੀ, ਠੀਕ ਹੈ ਜੀ। ਤੇ ਜੋ ਰਿਟਨ ਟੈਸਟ ਹੈ, ਉਹ ਸੱਤਰ ਮਾਰਕਸ ਦਾ ਹੋਏਗਾ ਤੇ ਤੀਹ ਮਾਰਕਸ ਦਾ ਜਦੋਂ ਤੁਹਾਡਾ ਫਿਜ਼ੀਕਲ ਟੈਸਟ ਹੋਏਗਾ ਤੇ ਸੌ ਨੰਬਰ ਤੁਹਾਡਾ, ਸੌ ਵਿੱਚੋਂ ਜੋ ਮੈਰਿਟ ਬਣੇਗੀ, ਉਹਦੇ ਅਕੋਰਡਿੰਗ ਹੀ ਪਰਸਨ ਦੀ ਸਿਲੈਕਸ਼ਨ ਹੋਏਗੀ। ਤਾਂ ਇੱਥੇ ਲਿਖਿਆ ਹੈ, ਦਿਵਿਆਂਗ ਉਮੀਦਵਾਰਾਂ ਨੂੰ ਫਿਜ਼ੀਕਲ ਟੈਸਟ ਤੇ ਛੋਟ ਹੋਵੇਗੀ। ਇਹ ਵੀ ਦੱਸਿਆ ਜਾਂਦਾ ਹੈ ਕਿ ਡੀਪੀਐਡ, ਸੀਪੀਐਡ ਦੇ ਉਹ ਉਮੀਦਵਾਰ ਵਿਦਿਆਰਥੀ ਜੋ ਆਪਣਾ ਡਿਪਲੋਮਾ ਸਰਟੀਫਿਕੇਟ ਕੋਰਸ ਦੇ ਆਖਰੀ ਸਾਲ ਵਿੱਚ ਹਨ, ਉਹ ਵੀ ਇਸ ਪਦ ਲਈ ਅਰਜ਼ੀਆਂ ਦੇ ਸਕਦੇ ਆ। ਬਟ ਉਹਨਾਂ ਨੇ ਕੰਡੀਸ਼ਨ ਰੱਖੀ ਹੈ ਕਿ ਲਾਸਟ ਪ੍ਰੋਸੈਸ, ਜੋ ਭਰਤੀ ਦਾ ਲਾਸਟ ਪ੍ਰੋਸੈਸ ਹੋਏਗਾ, ਅੰਤਿਮ ਪ੍ਰਕਿਰਿਆ ਦੇ ਪੜਾਅ ਵਿੱਚ ਉਹਨਾਂ ਨੇ ਉਹ ਆਪਣਾ ਡਿਗਰੀ ਡਿਪਲੋਮਾ ਕੰਪਲੀਟ ਕਰਨਾ ਹੋਣਾ ਚਾਹੀਦਾ, ਨਹੀਂ ਤਾਂ ਉਹਨਾਂ ਦੀ ਪੋਸਟ ਲਈ ਐਲੀਜੀਬਲ ਨਹੀਂ ਮੰਨਿਆ ਜਾਏਗਾ। ਜਿਹੜਾ ਚੋਣ ਦਾ ਤਰੀਕਾ ਹੈ, ਇਹਨਾਂ ਅਸਾਮੀਆਂ ਦੀ ਜੋ ਹੈ ਭਰਤੀ ਸਟੇਟ ਪੱਧਰ ਤੇ ਇੱਕ ਸੰਬੰਧਿਤ ਵਿਸ਼ੇ ਦੀ ਸੱਤਰ ਅੰਕਾਂ ਦਾ ਜੋ ਲਿਖਤੀ ਟੈਸਟ ਹੋਏਗਾ, ਆਬਜੈਕਟਿਵ ਟਾਈਪ, ਠੀਕ ਹੈ, ਮਲਟੀਪਲ ਜੋ ਆਬਜੈਕਟਿਵ ਟਾਈਪ ਹੈ, ਐਮ ਸੀ ਕਿਊ ਜਿਹਨੂੰ ਕਹਿੰਦੇ ਹਾਂ ਅਸੀਂ, ਠੀਕ ਹੈ ਜੀ। ਤੇ ਜਿਹੜੇ ਉਮੀਦਵਾਰ ਇਹਨਾਂ ਅਸਾਮੀਆਂ ਲਈ ਦਰਸਾਈਆਂ ਵਿੱਦਿਅਕ ਪ੍ਰੋਫੈਸ਼ਨਲ ਯੋਗਤਾਵਾਂ ਨਿਰਧਾਰਤ ਸ਼ਰਤਾਂ ਪੂਰੀਆਂ ਹੋਣਗੀਆਂ ਤਾਂ ਉਹ ਸਾਂਝੀ ਮੈਰਿਟ ਲਿਸਟ ਬਣੇਗੀ, ਠੀਕ ਹੈ ਜੀ। ਸਾਂਝੀ ਮੈਰਿਟ ਲਿਸਟ ਕਿਸ ਤਰ੍ਹਾਂ ਦੀ ਬਣੇਗੀ ਤੇ ਕੰਪੋਨੈਂਟਸ ਕੀ ਹੈ ਇਹਦੇ? ਰਿਟਨ ਟੈਸਟ ਹੋਏਗਾ ਜੀ ਸੱਤਰ ਨੰਬਰ ਦਾ ਤੇ ਸਪੋਰਟਸ ਅਚੀਵਮੈਂਟਸ ਦੇ ਤੀਹ ਮਾਰਕਸ ਹੋਣਗੇ ਜੀ। ਗ੍ਰੇਡ ਏ ਦੇ ਤੀਹ ਮਾਰਕਸ, ਮਤਲਬ ਕਿ ਜਿਹੜਾ ਨੈਸ਼ਨਲ ਵਿੱਚੋਂ ਮੈਡਲਿਸਟ ਹੋਊਗਾ, ਵਿਦ ਗ੍ਰੇਡੇਸ਼ਨ ਕੀਤੀ ਹੋਊਗੀ। ਨੈਸ਼ਨਲ ਮੀਨਜ਼ ਕਿਸੇ ਵੀ ਪਾਰਟਿਕੂਲਰ ਗੇਮ ਵਿੱਚ ਸਿਲਵਰ, ਗੋਲਡ ਜਾਂ ਫਿਰ ਬ੍ਰੌਂਜ਼ ਮੈਡਲ ਜਿੱਤਿਆ ਹੋਏਗਾ ਤੇ ਵਿਦ ਗ੍ਰੇਡੇਸ਼ਨ ਕੀਤੀ ਹੋਏਗੀ, ਤਾਂ ਉਹਨੂੰ ਤਾਂ ਤੀਹ ਨੰਬਰ ਮਿਲਣਗੇ ਜੀ। ਤੇ ਗ੍ਰੇਡ ਬੀ, ਜਿਹੜਾ ਗ੍ਰੇਡ ਬੀ ਉਹ ਹੁੰਦਾ ਕਿ ਜਿਹੜੇ ਨੈਸ਼ਨਲ ਵਿੱਚ ਪਾਰਟੀਸਪੇਸ਼ਨ ਹੁੰਦੀ ਹੈ ਜਾਂ ਸਟੇਟ ਵਿੱਚੋਂ ਪੋਜੀਸ਼ਨ ਵਾਲੇ ਹੁੰਦੇ ਆ, ਠੀਕ ਹੈ, ਇਹ ਵੀ ਇਹਨਾਂ ਨੂੰ ਪੱਚੀ ਨੰਬਰ ਮਿਲਣਗੇ। ਗ੍ਰੇਡ ਸੀ ਜੋ ਸਟੇਟ ਵਿੱਚ ਪੋਜੀਸ਼ਨ ਹੋਲਡਰ ਆ ਤੇ ਗ੍ਰੇਡੇਸ਼ਨ ਹੋਈ ਆ, ਤੇ ਗ੍ਰੇਡ ਡੀ ਜਿਨ੍ਹਾਂ ਦੀ ਡਿਸਟ੍ਰਿਕਟ ਲੈਵਲ ਤੇ ਪੋਜੀਸ਼ਨ ਹੈ ਤੇ ਗ੍ਰੇਡੇਸ਼ਨ ਕੀਤੀ ਹੈ, ਉਹਨਾਂ ਨੂੰ ਇੰਨੇ ਇੰਨੇ ਨੰਬਰ ਦਿੱਤੇ ਜਾਣਗੇ ਜੀ। ਨਾਲ ਹੀ sports achievement based on the gradation as the notification by the Government of Punjab, Department Sports and Youth Service। ਤਾਂ ਗ੍ਰੇਡੇਸ਼ਨ ਜ਼ਰੂਰੀ ਹੈ ਜੀ। ਜੇਕਰ ਕਿਸੇ ਦੋਸਤ ਦਾ ਸਰਟੀਫਿਕੇਟ ਆਇਆ ਹੈ ਸਟੇਟ ਨੈਸ਼ਨਲ ਵਿੱਚੋਂ ਪਰ ਗ੍ਰੇਡੇਸ਼ਨ ਨਹੀਂ ਕੀਤੀ, ਤਾਂ ਉਹ ਵੈਲਿਡ ਨਹੀਂ ਮੰਨਿਆ ਜਾਏਗਾ। ਇਹਨਾਂ ਨੇ ਗ੍ਰੇਡੇਸ਼ਨ ਮੰਗੀ ਆ, ਗ੍ਰੇਡੇਸ਼ਨ ਜ਼ਰੂਰੀ ਹੈ। ਤਾਂ ਇਹ ਸੌ ਨੰਬਰ ਦਾ ਜੋ ਪੇਪਰ ਹੋਏਗਾ ਜੀ, ਠੀਕ ਹੈ ਜੀ। ਮੀਨਸ ਫਿਜ਼ੀਕਲ ਜੋ ਟੈਸਟ ਹੈ, ਫਿਜ਼ੀਕਲ ਐਫੀਸ਼ੀਐਂਸੀ ਟੈਸਟ ਹੈ, ਉਹ ਸਿਰਫ ਕੁਆਲੀਫਾਈਂਗ ਕ੍ਰਾਈਟੇਰੀਆ ਹੈ, ਉਹ ਕੁਆਲੀਫਾਈ ਕਰਨਾ ਜ਼ਰੂਰੀ ਹੈ, ਫਿਰ ਹੀ ਐਲੀਜੀਬਲ ਮੰਨੇ ਜਾਓਗੇ। ਉਹਦੇ ਮਾਰਕਸ ਨਹੀਂ ਅੱਡ ਜੁੜੇ ਹੋਏ। ਤਾਂ ਇਹ ਸੱਤਰ ਤੇ ਤੀਹ ਦੀ ਰੇਸ਼ੋ ਦੇ ਸੌ ਮਾਰਕਸ ਦਾ ਇਹ ਵਾਲਾ ਹੈ। ਤਾਂ ਜੋ ਉਹ ਕੁਆਲੀਫਾਈਂਗ ਮਾਰਕਸ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ P S TET qualify round ਹੈ, ਉਹ ਕਲੀਅਰ ਕਰਨਾ ਜ਼ਰੂਰੀ ਹੈ ਫਿਜ਼ੀਕਲ ਟੈਸਟ, ਜੇਕਰ ਤੁਸੀਂ ਇਹਨਾਂ ਪੋਸਟਾਂ ਵਿੱਚ ਅਪਲਾਈ ਹੋਣਾ ਤਾਂ। ਠੀਕ ਹੈ ਜੀ। ਤਾਂ ਇਹ ਇਹਨਾਂ ਨੇ ਰੂਲਸ ਲਿਖੇ ਆ ਗ੍ਰੇਡੇਸ਼ਨ ਦੇ। ਮੇਨਲੀ ਆਪਾਂ ਚੱਲਦੇ ਹਾਂ, ਮੇਨ ਗੱਲ ਇਹੀ ਹੈ ਕਿ ਇਹਨਾਂ ਵਿੱਚ ਕੌਣ ਕੌਣ ਕੁਆਲੀਫਾਈ ਹੋਇਆ, ਕਿੰਨੀਆਂ ਪੋਸਟਾਂ ਆਈਆਂ, ਕੀ ਫਿਜ਼ੀਕਲ ਟੈਸਟ ਆ, ਇਹ ਮੇਨ ਗੱਲ ਸੀ। ਬਾਕੀ ਤਾਂ ਜੋ ਪੇ ਸਕੇਲ ਬਾਰੇ ਦੱਸਿਆ ਹੋਇਆ ਹੈ, ਇਹਨਾਂ ਨੂੰ ਜੋ ਹੈ ਪ੍ਰਤੀ ਮਹੀਨਾ ਉਨੱਤੀ ਹਜ਼ਾਰ ਦੋ ਸੌ ਰੁਪਈਆ ਹੈ, ਠੀਕ ਹੈ ਜੀ, ਜੋ ਮਿਲੇਗਾ। ਬਿਨਾਂ ਕਿਸੇ ਭੱਤੇ ਤੋਂ ਤਨਖਾਹ ਰੱਖਿਆ ਜਾਵੇਗਾ ਅਤੇ ਪਰਖ ਕਾਲ ਲਈ ਤਿੰਨ ਸਾਲ ਦਾ ਹੋਵੇਗਾ। ਜੋ ਪ੍ਰੋਵੀਜ਼ਨ ਪੀਰੀਅਡ ਹੈ, ਪ੍ਰੋਵੀਜ਼ਨ ਪੀਰੀਅਡ ਤਿੰਨ ਸਾਲ ਦਾ ਹੋਏਗਾ। ਉਸ ਤੋਂ ਬਾਅਦ ਉਹ ਆਪਦੀ ਪੋਸਟ ਦੀ ਚੇਂਜ ਕਰਾ ਸਕਦੇ ਆ, ਬਦਲੀਆਂ ਕਰਾ ਸਕਦੇ ਆ ਐਂਡ ਪੱਕੇ ਹੋ ਜਾਣਗੇ ਉਹ। ਉਮਰ ਸੀਮਾ ਜਿਹੜੀ ਹੈਗੀ ਹੈ ਜੀ ਅਠਾਰਾਂ ਸੌ ਸੈਂਤੀ ਸਾਲ ਹੈ, ਠੀਕ ਹੈ ਜੀ। ਅਠਾਰਾਂ ਜੋ ਨਾਰਮਲ ਜਨਰਲ ਦੀ ਹੁੰਦੀ ਹੈ ਅਠਾਰਾਂ ਤੋਂ ਸੈਂਤੀ ਸਾਲ, ਅਤੇ ਜਿਹੜੇ ਪਛੜੇ ਵਰਗੀਆਂ ਜੋ ਅਨੁਸੂਚਿਤ ਜਾਤੀਆਂ ਹੈਗੀਆਂ, O B C, S C, B C, ਉਹਨਾਂ ਨੂੰ ਪੰਜ ਸਾਲ ਦੀ ਛੋਟ ਮਿਲੇਗੀ। ਇਹ ਨਾਰਮਲ ਕੰਡੀਸ਼ਨ ਹੈਗੀ ਜਿਹੜੀ ਆਮ ਸ਼ਰਤਾਂ ਹੁੰਦੀਆਂ ਨੇ, ਠੀਕ ਹੈ ਜੀ। ਪੰਜਾਬ ਅਤੇ ਹੋਰ ਰਾਜਾਂ ਦੇ ਕੇਂਦਰ ਸਰਕਾਰ ਦੇ ਕਰਮਚਾਰੀਆਂ ਲਈ ਉੱਪਰਲੀ ਉਮਰ ਦੀ ਉੱਪਰਲੀ ਹੱਦ ਸੀਮਾ ਜੋ ਹੈ ਪੰਤਾਲੀ ਸਾਲ ਤੱਕ ਹੋਵੇਗੀ। ਇਹਨਾਂ ਦੀ ਜੋ ਹੈ ਪੰਤਾਲੀ ਸਾਲ ਤੱਕ ਹੈ। ਪੰਜਾਬ ਦੇ ਵਿਧਵਾਵਾਂ, ਤਲਾਕਸ਼ੁਦਾ ਨੂੰ। ਹਾਂਜੀ ਕੰਬੋਜ ਜੀ, ਬੀਪੀਐਡ ਵਾਲੇ ਇਨਕਲੂਡ ਨਹੀਂ ਕੀਤੇ ਗਏ। ਇਹੀ ਜੋ ਬੀਪੀਐਡ ਕੇਡਰ ਲਈ ਦੁੱਖ ਦੀ ਗੱਲ ਹੈ ਕਿ ਬੀਪੀਐਡ ਵਾਲੇ ਬਾਹਰ ਕੱਢ ਦਿੱਤੇ ਗਏ ਹੈ ਜਾਂ ਉਹਨਾਂ ਨੂੰ ਇਨਕਲੂਡ ਨਹੀਂ ਕੀਤਾ ਗਿਆ। ਸਿਰਫ ਸੀਪੀਐਡ ਅਤੇ ਡੀਪੀਐਡ ਵਾਲਿਆਂ ਨੂੰ ਹੀ ਇਨਕਲੂਡ ਕੀਤਾ ਗਿਆ, ਉਹੀ ਇਸ ਚੀਜ਼ ਲਈ ਐਲੀਜੀਬਲ ਮੰਨੇ ਜਾਣਗੇ, ਠੀਕ ਹੈ ਜੀ। ਤਾਂ ਜਿਹੜੀਆਂ ਵਿਧਵਾਵਾਂ, ਤਲਾਕਸ਼ੁਦਾ ਔਰਤਾਂ ਲਈ ਚਾਲੀ ਸਾਲ ਅਤੇ ਪੰਜਾਬ ਦੇ ਵਸਨੀਕ ਜੋ ਵਿਕਲਾਂਗ ਹਨ ਉਹਨਾਂ ਨੂੰ ਦਸ ਸਾਲ ਦੀ ਛੋਟ ਦਿੱਤੀ ਜਾਏਗੀ। ਤਾਂ ਇਸ ਤਰੀਕੇ ਨਾਲ ਜੋ ਉਮਰ ਸੀਮਾ ਹੈਗੀ ਆ ਅਤੇ ਮੇਨ ਜੋ ਹੈ ਇਹਨਾਂ ਦੀ ਅਪਲਾਈਂਗ ਫੀਸ ਹੈ, ਜਨਰਲ ਅਤੇ ਹੋਰ ਕੈਟਾਗਰੀ, ਜਿਵੇਂ ਇਹਦੇ ਵਿੱਚ ਬੀ ਸੀ ਕੈਟਾਗਰੀ ਆ ਜਾਂਦੀ ਹੈ, ਜਨਰਲ ਅਤੇ ਬੀ ਸੀ ਕੈਟਾਗਰੀ ਲਈ ਦੋ ਹਜ਼ਾਰ ਰੁਪਈਆ ਪਰ ਪੋਸਟ ਹੈ। Reserve category S C S T ਲਈ ਇੱਕ ਹਜ਼ਾਰ ਰੁਪਈਆ ਅਤੇ ਸਾਬਕਾ ਸੈਨਿਕ ਖੁਦ ਲਈ ਕੋਈ ਵੀ ਚਾਰਜ ਨਹੀਂ ਲਿਆ ਜਾਏਗਾ। ਇਹ ਇਹਨਾਂ ਦੀ ਅਪਲਾਈਂਗ ਫੀਸ ਹੈ, ਠੀਕ ਹੈ ਜੀ। ਇਹ ਬਾਕੀ ਜੋ ਰਿਜ਼ਰਵ ਕੈਟਾਗਰੀ ਲਈ ਉਹਨਾਂ ਦੇ ਜੋ ਲਿਖੇ ਗਏ ਆ ਵੀ ਕਿਹਦੇ ਤੋਂ ਸਰਟੀਫਿਕੇਟ ਵੈਲਿਡ ਹੋਣੇ ਚਾਹੀਦੇ ਆ, ਮਾਨਤਾ ਪ੍ਰਾਪਤ ਹੋਣੀ ਚਾਹੀਦੀ ਹੈ, ਸਾਰਾ ਕੁਛ ਉਹ ਲਿਖਿਆ ਹੋਇਆ। ਮੇਨ ਗੱਲ ਹੈ ਸੋ ਸਪੋਰਟਸ ਖਿਡਾਰੀ ਕੋਟੇ ਲਈ ਰਾਖਵਾਂ ਜੋ ਰਾਖਵਾਂਕਰਨ ਲੈਣਾ ਚਾਹੁੰਦੇ ਸਪੋਰਟਸ ਕੈਟਾਗਰੀ ਉਮੀਦਵਾਰਾਂ ਨੂੰ ਸਕਰੂਟਨੀ ਸਮੇਂ ਗ੍ਰੇਡੇਸ਼ਨ ਸਰਟੀਫਿਕੇਟ ਪੇਸ਼ ਕਰਨਾ ਹੋਵੇਗਾ। ਤਾਂ ਗ੍ਰੇਡੇਸ਼ਨ ਕੰਪਲਸਰੀ ਹੈ, ਸਿਰਫ ਸਪੋਰਟਸ ਮੈਰਿਟ ਨੂੰ ਹੀ ਆਧਾਰ ਨਹੀਂ ਮੰਨਿਆ ਜਾਵੇਗਾ, ਆਧਾਰ ਮੰਨਿਆ ਜਾਵੇਗਾ ਜੋ ਕਿ ਡਾਇਰੈਕਟਰ ਸਪੋਰਟਸ ਪੰਜਾਬ ਵੱਲੋਂ ਨਿਯਮਾਂ ਅਨੁਸਾਰ ਤਿਆਰ ਕੀਤੀ ਗਈ ਹੋਵੇਗੀ। ਤਾਂ ਗ੍ਰੇਡੇਸ਼ਨ ਦੇ ਅਕੋਰਡਿੰਗ ਹੀ ਉਸ ਸਪੋਰਟਸ ਸਰਟੀਫਿਕੇਟ ਦੀ ਵੈਲਿਊ ਹੋਏਗੀ। ਠੀਕ ਹੈ ਜੀ। ਈ ਡਬਲਿਊ ਐਸ ਲਈ ਇਹ ਦੱਸਿਆ ਗਿਆ ਹੈ ਸਾਰਾ ਕੁਝ, ਰਾਖਵਾਂਕਰਨ ਜੋ ਹੈ ਸਾਬਕਾ ਫੌਜੀਆਂ ਲਈ, ਜੋ ਵੀ ਇਹਨਾਂ ਦਾ ਕ੍ਰਾਈਟੀਰੀਆ ਹੈ। ਤਾਂ ਜ਼ਰੂਰੀ ਨੋਟ ਹੈ, ਉਮੀਦਵਾਰਾਂ ਦੀ ਜੋ ਵਿੱਦਿਅਕ ਪ੍ਰੋਫੈਸ਼ਨਲ ਯੋਗਤਾਵਾਂ ਦੇ ਸਰਟੀਫਿਕੇਟ ਅਪਲਾਈ ਕਰਨ ਦੀ ਆਖਰੀ ਮਿਤੀ ਜਾਂ ਪਹਿਲਾਂ ਦੇ ਬਣੇ ਹੋਣ, ਜਾਰੀ ਹੋਏ ਹੋਣ। ਤਾਂ ਅਪਲਾਈ ਕਰਨ ਤੋਂ ਪਹਿਲਾਂ ਜਾਂ ਅਪਲਾਈ ਕਰਨ ਤੱਕ ਉਹਨਾਂ ਦੇ ਜੋ ਸਾਰੇ ਵਿੱਦਿਅਕ ਯੋਗਤਾ ਕੰਪਲੀਟ ਹੋਣੀ ਚਾਹੀਦੀ ਹੈ। ਕੇਵਲ ਅਜਿਹੇ ਉਮੀਦਵਾਰ ਵਿਦਿਆਰਥੀ ਜੋ ਸੀ ਡੀ ਪੀ ਐਡ ਜਾਂ ਸੀ ਪੀ ਐਡ ਦੇ ਆਖਰੀ ਡਿਪਲੋਮਾ ਸਰਟੀਫਿਕੇਟ ਕੋਰਸ ਦੇ ਆਖਰੀ ਸਾਲ ਵਿੱਚ ਹਨ, ਉਹ ਵੀ ਇਸ ਪਦ ਲਈ ਅਰਜ਼ੀਆਂ ਦੇ ਸਕਦੇ ਹਨ, ਪਰ ਸ਼ਰਤ ਇਹ ਹੈ ਕਿ ਅੰਤਿਮ ਭਰਤੀ ਪ੍ਰਕਿਰਿਆ ਦੀ ਮਿਤੀ ਤੱਕ ਡਿਪਲੋਮਾ ਪਾਸ ਕਰ ਚੁੱਕੇ ਹੋਣ। ਇੱਥੇ ਇਹ ਵੀ ਸੂਚਿਤ ਕੀਤਾ ਜਾਂਦਾ ਹੈ ਕਿ ਅਜਿਹੇ ਉਮੀਦਵਾਰ ਦੇ ਵਿੱਦਿਅਕ ਅਤੇ ਹੋਰ ਯੋਗਤਾਵਾਂ ਸੰਬੰਧੀ ਸਰਟੀਫਿਕੇਟ ਉਮੀਦਵਾਰਾਂ ਦੀ ਸਕਰੂਟਨੀ ਦੀ ਪੂਰੇ ਹੋਣੇ ਚਾਹੀਦੇ ਹਨ। ਸਕਰੂਟਨੀ ਟਾਈਮ ਮਤਲਬ ਕਿ ਕੰਪਲੀਟ ਹੋਣੇ ਚਾਹੀਦੇ ਆ, ਇਹੀ ਕਿਹਾ ਗਿਆ ਹੈ। ਠੀਕ ਹੈ ਜੀ, ਓਕੇ ਜੀ। ਤੇ ਰਿਜ਼ਰਵੇਸ਼ਨ ਲੈਣੀ, ਉਹਨਾਂ ਦਾ ਇੱਕ ਜੋ ਸਰਟੀਫਿਕੇਟ ਹੁੰਦਾ ਗਵਰਨਮੈਂਟ ਵੱਲੋਂ, ਐਸ ਸੀ ਬੀ ਸੀ ਦਾ ਸਰਟੀਫਿਕੇਟ ਵੈਲਿਡ ਅਥਾਰਟੀ ਵੱਲੋਂ, ਉਹ ਮੰਨਿਆ ਜਾਏਗਾ। ਆਨਲਾਈਨ ਭਰਨ ਦੀ ਜੋ ਪ੍ਰਕਿਰਿਆ ਹੈ, ਇਸ ਸਾਈਟ 'ਤੇ ਤੁਸੀਂ ਭਰ ਸਕਦੇ ਹੋ। ਠੀਕ ਹੈ ਜੀ। ਕਿ ਕਦੋਂ ਤੋਂ? ਤੇਈ ਸੱਤ ਤੋਂ, ਪੱਚੀ ਤੋਂ ਤੇ ਅਗਸਤ ਜੋ ਪੱਚੀ ਤੱਕ ਆ, ਮੇਬੀ ਬਾਈ ਤੇਈ ਅਗਸਤ ਹੀ ਹੈ, ਉਹ ਦੇਖਦੇ ਹਾਂ। ਠੀਕ ਹੈ ਜੀ। ਤੇ ਇਹ ਸੀ ਅੱਜ ਦਾ Detail notification about ਦਾ ਦੋ ਹਜ਼ਾਰ PTI ਪੋਸਟਾਂ। ਤਾਂ ਦੋਸਤੋ, ਜਿਹੜੇ ਵੀ ਦੋਸਤ ਦੋ ਹਜ਼ਾਰ PTI ਪੋਸਟਾਂ ਦੀ ਤਿਆਰੀ ਕਰ ਰਹੇ ਹਨ ਜਾਂ ਕਰਨਾ ਚਾਹੁੰਦੇ ਹਨ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਇੱਥੇ ਦੋ ਹਜ਼ਾਰ P T I Master Cadre Physical Education and P S TET ਦੀ ਜੋ ਕੰਬਾਈਨਡ ਤਿਆਰੀ ਕਰਵਾਉਂਦੇ ਹਾਂ। ਤੇ ਜਿਵੇਂ ਹੀ ਨਵਾਂ ਸਿਲੇਬਸ ਅਪਡੇਟਡ ਆਏਗਾ, ਅਸੀਂ ਉਹਦੇ ਅਕੋਰਡਿੰਗ ਵੀ ਸਿਲੇਬਸ ਕਵਰ ਕਰਵਾਵਾਂਗੇ ਜੋ ਟੌਪਿਕ ਸਾਡੇ ਬਚ ਗਏ ਆ। ਅਦਰਵਾਈਜ਼ ਅਸੀਂ ਕਾਫੀ ਟੌਪਿਕ ਅਸੀਂ ਕਵਰ ਕਰ ਚੁੱਕੇ ਹਾਂ ਲਾਈਵ ਕਲਾਸਾਂ ਦੇ through, with M C Q, marathon session ਵੀ ਲਏ ਅਸੀਂ, ਤਾਂ ਉਹਨਾਂ ਤੋਂ ਤੁਸੀਂ ਰਿਵੀਜ਼ਨ ਕਰ ਸਕਦੇ ਹੋ। ਠੀਕ ਹੈ ਜੀ। ਤਾਂ ਇੰਨਾ ਹੀ ਦੋਸਤੋ। ਤੇ ਸਾਡੀ ਜਿਹੜੀ ਲਾਈਵ ਕਲਾਸ ਡੇਲੀ ਪੰਜ ਵਜੇ ਹੁੰਦੀ ਆ। ਹਾਂਜੀ ਵਰਨਦੀਪ ਜੀ, ਸਾਰੇ ਜੋ ਇਹਨਾਂ ਦਾ ਕ੍ਰਾਈਟੀਰੀਆ ਰੱਖਿਆ ਹੋਇਆ, ਪੰਜ ਜੋ ਇਹਨਾਂ ਦੇ ਫਿਜ਼ੀਕਲ ਟੈਸਟ ਹੈ ਜੀ, ਪੰਜ ਫਿਜ਼ੀਕਲ ਟੈਸਟ ਆ, ਉਹ ਸਾਰੇ ਕਲੀਅਰ ਕਰਨੇ ਜ਼ਰੂਰੀ ਆ। ਇਹਨਾਂ ਵਿੱਚ ਉਹ ਕੋਈ ਆਪਸ਼ਨ ਨਹੀਂ ਰੱਖੀ ਇਹਨਾਂ ਨੇ।
ਇਹ ਵਾਲੇ ਜੋ ਪੰਜੇ ਦੇ ਪੰਜੇ ਟੈਸਟ ਆ, ਉਹ ਕਲੀਅਰ ਕਰਨੇ ਜ਼ਰੂਰੀ ਆ, ਜਿੰਨਾ ਇਹਨਾਂ ਨੇ ਕ੍ਰਾਈਟੇਰੀਆ ਦਿੱਤਾ ਹੈ। ਜੇਕਰ ਇਹ ਕਲੀਅਰ ਕਰਦੇ ਆ ਤਾਂ ਤਾਂ ਤੁਸੀਂ ਫਿਜ਼ੀਕਲ ਟੈਸਟ ਵਿੱਚ ਕਲੀਅਰ ਮੰਨੇ ਜਾਓਗੇ। ਇਹ ਪੰਜ ਦੇ ਪੰਜ ਜੋ ਫਿਜ਼ੀਕਲ ਟੈਸਟ ਹੈ, ਤੁਹਾਨੂੰ ਕਲੀਅਰ ਕਰਨੇ ਹੀ ਪੈਣਗੇ ਜੇਕਰ ਤੁਸੀਂ ਪੋਸਟਾਂ ਲੈਣੀਆਂ ਤਾਂ। ਠੀਕ ਹੈ ਜੀ, ਠੀਕ ਹੈ ਵਰਨਦੀਪ ਸਿੰਘ ਜੀ। ਤਾਂ ਦੋਸਤੋ, ਤੁਹਾਨੂੰ ਇੱਥੇ ਸਾਰੀ ਡਿਟੇਲ ਜਾਣਕਾਰੀ ਦਿੱਤੀ ਜਾਏਗੀ, ਨਵੇਂ ਸਿਲੇਬਸ ਅਕੋਰਡਿੰਗ ਜੋ ਕਰਵਾਇਆ ਜਾਏਗਾ ਦੋ ਹਜ਼ਾਰ PTI ਦੀ ਤਿਆਰੀ। ਤਾਂ ਜੇਕਰ ਦੋਸਤਾਂ ਜੋ PTI ਦੀ ਤਿਆਰੀ ਕਰਨਾ ਚਾਹੁੰਦੇ ਹਨ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹਨ। ਤਾਂ ਇੱਥੇ ਅਸੀਂ ਡੇਲੀ ਜੁੜਦੇ ਹਾਂ ਸ਼ਾਮੀ ਪੰਜ ਵਜੇ, ਪੰਜ ਜੋ ਪੰਜ ਵਜੇ ਅਸੀਂ ਲਾਈਵ ਹੁੰਦੇ ਹਾਂ। ਠੀਕ ਹੈ, ਸ਼ਾਮੀ ਪੰਜ ਵਜੇ ਲਾਈਵ ਹੁੰਦੇ ਹਾਂ ਅਸੀਂ। ਤਾਂ ਸਾਡੇ ਨਾਲ ਤੁਸੀਂ ਆਪਦਾ ਸਿਲੇਬਸ ਕੰਪਲੀਟ ਕਰ ਸਕਦੇ ਹੋ ਅਤੇ ਵਧੀਆ ਤਿਆਰੀ ਕਰ ਸਕਦੇ ਹੋ, ਉਹ ਵੀ ਬਿਲਕੁਲ ਫ੍ਰੀ, ਉਹ ਵੀ ਬਿਲਕੁਲ ਫ੍ਰੀ, ਕੋਈ ਤੁਹਾਡੇ ਤੋਂ ਫੀਸ ਚਾਰਜ ਨਹੀਂ ਕੀਤੀ ਜਾਏਗੀ। ਫ੍ਰੀ ਵਿੱਚ ਜੋ ਹੈ ਲਾਈਵ ਕਲਾਸਾਂ, ਵਧੀਆ ਕੰਟੈਂਟ, ਐਮ ਸੀ ਕਿਊ ਅਸੀਂ ਕਰਵਾ ਸਕਦੇ ਹਾਂ, ਕਰਵਾਉਂਦੇ ਹਾਂ ਅਤੇ ਉਹਦੇ ਵਿੱਚ ਕੋਈ ਵੀ ਤੁਹਾਡੇ ਤੋਂ ਚਾਰਜ ਨਹੀਂ ਲਿਆ ਜਾਏਗਾ। ਜੇਕਰ ਤੁਹਾਨੂੰ ਲੱਗੇ ਕਿ ਪੇਡ ਕੋਰਸ ਨਾਲੋਂ, ਪੇਡ ਕਲਾਸਾਂ ਨਾਲੋਂ ਤੁਹਾਨੂੰ ਤਿਆਰੀ ਇੱਥੇ ਵਧੀਆ ਲੱਗ ਰਹੀ ਹੈ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਤੁਹਾਡਾ welcome ਹੈ। ਅਤੇ ਫ੍ਰੀ ਆਫ ਕੋਸਟ ਤੁਸੀਂ ਤਿਆਰੀ ਕਰੋ ਅਤੇ ਆਪਦੇ ਗੌਰਮੈਂਟ ਜੋਬ ਨੂੰ ਅਚੀਵ ਕਰੋ। ਧੰਨਵਾਦ ਦੋਸਤੋ, ਮਿਲਦੇ ਹਾਂ ਪੰਜ ਵਜੇ। ਅੱਜ ਸਾਡਾ ਯੋਗਾ ਟੋਪਿਕ ਚੱਲ ਰਿਹਾ, ਉਹਦੇ ਵਿੱਚ ਅੱਜ ਅਸੀਂ ਕਰਨੀਆਂ ਹੈ ਜੋ ਹੈ ਕਿਰਿਆਵਾਂ, ਛਟ ਕਿਰਿਆਵਾਂ, ਛਟ ਕਰਮਾਂ, ਉਹਨਾਂ ਨੂੰ ਡਿਟੇਲ ਵਿੱਚ ਪੜ੍ਹਾਂਗੇ, ਉਹਨਾਂ ਦੇ ਐਮ ਸੀ ਕਿਊ ਕਰਾਂਗੇ।